ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ। ਨਵੇਂ ਬਲੌਗ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਟਰੈਕਟਰ ਖਰੀਦਣ ਵੇਚਣ ਨੂੰ ਕਰੋ ਸਬਸਕ੍ਰਾਈਬ ਚੈਨਲ ਨੂੰ। ਆਪਣੇ ਕੋਲ ਆਇਆ farmtrak ਸੱਠ E P I, ਇਹਦੀ ਬਹੁਤ ਵੀਰਾਂ ਦੀ ਡਿਮਾਂਡ ਤੀ। ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ ਜੀ ਇਹ। ਸ਼ੋਅ ਦੀ ਕੰਡੀਸ਼ਨ ਚੈੱਕ ਕਰੋ, ਟਰੈਕਟਰ ਜਮਾਂ ਹੀ ਕੋਰਾ ਨਵਾਂ, ਬਾਡੀ ਲਾਈਨ ਦੀ ਕੰਡੀਸ਼ਨ ਹੈ, ਸਾਰਾ ਟੋਟਲੀ ਓਰੀਜਨਲ ਟਰੈਕਟਰ ਆ ਬਾਈ, ਕਿਤੇ ਕਲਮ ਪੇਂਟ ਟੱਚ ਨਹੀਂ। ਮੈਟ ਮੂਟ ਕੰਪਨੀ ਵਾਲੇ ਨਾਲ ਨੇ, ਹੀਟ ਗਾਰਡ ਲੱਗੇ ਹੋਏ ਆ। ਨਾਲ ਦੇ ਟਾਇਰ ਹੈਗੇ ਜੀ ਇਹਦੇ ਅੱਸੀ ਪਚਾਸੀ ਪੈਸੇ। ਜਿਹਨੂੰ ਜਿਸਤੀ ਪਾਈਪਾਂ ਦੀ ਸਪੈਸ਼ਲ ਛਤਰੀ ਲੱਗੀ ਵੀ ਨਿੱਗਰ ਵਾਲੀ। ਸਲਾਂਸਰ ਸਲੂੰਸਰ ਦੇਖੋ ਕਿੰਨਾ ਜ਼ੂਮਸ ਆ ਵੀਰ। ਆ ਤੁਸੀਂ ਰਿਮਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਆ। ਸੋਲਾਂ ਨੂੰ ਅਠਾਈ ਦੇ ਇਹਦੇ ਟਾਇਰ ਨੇ। ਐਲਈਡੀਆਂ ਸਭ ਕੁਝ ਸਾਫ਼ ਪਿਆ ਵੀਰ, ਨਹੀਂ ਐਲਈਡੀਆਂ ਖਰਾਬ ਹੋ ਜਾਂਦੀਆਂ ਇਹਨਾਂ ਦੀਆਂ। ਰੰਗ ਪੂਰਾ ਸੋਲਾਂ ਨੇ ਰੰਗ ਖੜਾ ਟਰੈਕਟਰ ਦਾ ਜੀ। ਮਗਰਾੜ ਉੱਪਰ ਤੇ ਕੰਡੀਸ਼ਨ ਚੈੱਕ ਕਰ ਲਓ। ਇਹਦੇ ਚਾਬੀ ਨਹੀਂ ਲੱਗੀ ਹੋਈ। ਤੁਹਾਨੂੰ ਇਹਦਾ ਸਟਾਰਟ ਦਾ ਵੀ ਰਿਵਿਊ ਦਿਖਾ ਦਿੰਨੇ ਆ। ਟਰੈਕਟਰ ਦੀ ਆਵਾਜ਼ ਵੀ ਬਹੁਤ ਪਿਆਰੀ ਆ। ਦੇਖੋ ਸਟਾਰਟਿੰਗ ਬਾਈ ਟਰੈਕਟਰ ਦੀ। ਕਲਾਸਿਕ ਪ੍ਰੋ ਟਰੈਕਟਰ ਆ ਇਹ, T twenty power Max ਆ। T twenty ਦੇ ਵਿੱਚ ਥ੍ਰੀ ਸਪੀਡ ਟਰੈਕਟਰ ਹੈ ਜੀ ਇਹ। ਜੇ ਕਿਸੇ ਸੱਜਣ ਮਿੱਤਰ ਨੇ ਲੈਣਾ ਹੋਵੇ ਤਾਂ ਆਪਣੇ ਨਾਲ CHAUHAN TRACTOR Chamkaur Sahib ਆ ਕੇ ਸੰਪਰਕ ਕਰ ਸਕਦਾ। ਟਰੈਕਟਰ ਦੀ ਸੋਲਾਂ ਨੇ ਕੰਡੀਸ਼ਨ ਹੈ, ਨੌ ਸੌ ਤੀਹ ਘੰਟਾ ਟਰੈਕਟਰ ਚੱਲਿਆ ਹੋਇਆ ਫੁੱਲ ਸਾਰਾ। ਮੀਟਰ ਦੀ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਮੀਟਰ ਵੀ ਨੌ ਸੌ ਸੈਂਤੀ ਘੰਟਾ ਟੋਟਲ ਹੈ ਜੀ। ਸ਼ੋਅ ਦੀ ਕੰਡੀਸ਼ਨ ਚੈੱਕ ਕਰ ਲਓ, ਪੂਰੀ ਸਾਫ਼ ਆ। ਥੱਲੇ ਦਿੱਤੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਨੰਬਰ ਪਾ ਦਿੰਦੇ, ਜੇ ਕਿਸੇ ਸੱਜਣ ਮਿੱਤਰ ਨੇ ਲੈਣਾ ਹੋਵੇ ਸੰਪਰਕ ਕਰ ਲਵੇ। ਧੰਨਵਾਦ ਜੀ।